ਭਾਜਪਾ ਸਪੋਰਟਸ ਸੈੱਲ ਪੰਜਾਬ ਦੇ ਵੱਲੋਂ ਵਿਸ਼ਵ ਵਿਖਿਆਤ ਐਥਲੀਟ MILKHA SINGH ਨੂੰ ਸ਼ਰਧਾਂਜਲੀ ਦੇਣ ਲਈ ਇੱਕ ਸਮਾਗਮ ਦਾ ਆਯੋਜਨ ਕੀਤਾ ਗਿਆ ਅਤੇ ਜ਼ਿਲ੍ਹਾ ਪ੍ਰਧਾਨ ਮੋਹਿਤ ਸੰਧੂ ਦੀ ਅਗਵਾਈ ਵਿੱਚ ਇਹ ਸਮਾਗਮ ਕੀਤਾ ਗਿਆ। ਇਸ ਮੌਕੇ ਭਾਜਪਾ ਸਪੋਰਟਸ ਸੈੱਲ ਪੰਜਾਬ ਦੇ ਪ੍ਰਦੇਸ਼ ਕਨਵੀਨਰ ਡਾਕਟਰ ਰਮਨ ਘਈ ਨੇ ਉਡਨ ਸਿੱਖ MILKHA SINGH ਨੂੰ ਆਪਣੇ ਸ਼ਰਧਾ ਦੇ ਫੁੱਲ ਭੇਂਟ ਕੀਤੇ।
ਖੇਲ ਜਗਤ ਦੀ ਸ਼ਖਸੀਅਤ ਨੂੰ ਖੋਇਆ ਔਰ ਸਾਡੇ ਵਿੱਚ ਉਡਨ ਸਿੱਖ ਦੇ ਨਾਮ ਨਾਲ ਪੂਰੇ ਵਿਸ਼ਵ ਵਿੱਚ ਵਿਖਿਆਤ ਸਰਦਾਰ MILKHA SINGH ਜੀ ਅੱਜ ਸਾਡੇ ਵਿੱਚ ਨਹੀਂ ਰਹੇ। ਅਸੀਂ ਭਾਜਪਾ ਸਪੋਰਟਸ ਸੈੱਲ ਪੰਜਾਬ ਵੱਲੋਂ ਅੱਜ Hoshiarpur ਵਿੱਚ ਉਹਨਾਂ ਨੂੰ ਆਪਣੇ ਸ਼ਰਧਾ ਸੁਮਨ ਅਰਪਿਤ ਕਰਨ ਲਈ ਭਾਰਤੀ ਜਨਤਾ ਪਾਰਟੀ ਵੱਲੋਂ ਇਹ ਛੋਟਾ ਜਿਹਾ ਸ਼ਰਧਾਂਜਲੀ ਸਮਾਰੋਹ ਰੱਖਿਆ ਸੀ। ਔਰ MILKHA SINGH ਜੀ ਨੇ ਉਹਨਾਂ ਟਾਈਮਾਂ 'ਚ ਭਾਰਤ ਦਾ ਨਾਮ ਖੇਲ ਜਗਤ 'ਚ, ਦੁਨੀਆ 'ਚ ਰੌਸ਼ਨ ਕੀਤਾ, ਜਦੋਂ ਕਿ ਹਿੰਦੁਸਤਾਨ 'ਚ ਖੇਲ ਸੁਵਿਧਾਵਾਂ ਬਹੁਤ ਘੱਟ ਸੀ, ਪਲੇਅਰਾਂ ਲਈ ਅੱਛੀਆਂ ਗਰਾਊਂਡਸ ਨਹੀਂ ਸੀਗੀਆਂ, ਅੱਛੇ ਕੋਚਿਸ ਨਹੀਂ ਸੀਗੇ। ਉਹਨਾਂ ਟਾਈਮਾਂ 'ਚ ਉਹਨਾਂ ਨੇ ਆਪਣੀ ਕੜੀ ਮਿਹਨਤ ਕਰਕੇ ਬਗੈਰ ਸੰਸਾਧਨਾਂ ਤੋਂ ਆਪਣੀ ਮਿਹਨਤ ਦੇ ਬੂਤੇ ਚਾਰ ਵਾਰ ਏਸ਼ੀਅਨ ਗੇਮ 'ਚ ਗੋਲਡ ਮੈਡਲ ਜਿੱਤਿਆ। ਉੱਨੀ ਸੌ ਛਪੰਜਾ ਤੋਂ ਲੈ ਕੇ ਉੱਨੀ ਸੌ ਚੌਂਹਠ ਤੱਕ ਉਹਨਾਂ ਨੇ ਭਾਰਤ ਦਾ ਪ੍ਰਤੀਨਿਧਿਤਵ ਕੀਤਾ ਔਰ ਓਲੰਪਿਕ 'ਚ, ਵਰਲਡ ਗੇਮ 'ਚ ਉਹਨਾਂ ਨੇ ਭਾਰਤ ਦਾ ਨਾਮ ਰੌਸ਼ਨ ਕੀਤਾ। ਮੈਂ ਭਾਰਤੀ ਜਨਤਾ ਪਾਰਟੀ ਸਪੋਰਟਸ ਸੈੱਲ ਵੱਲੋਂ, ਆਪਣੇ ਸਾਰੇ ਕਾਰਿਆਕਰਤਾ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਉਹਨਾਂ ਨੂੰ ਆਪਣੇ ਸ਼ਰਧਾ ਸੁਮਨ ਅਰਪਿਤ ਕਰਦਾ ਔਰ ਪਰਮਾਤਮਾ ਅੱਗੇ ਪ੍ਰਾਰਥਨਾ ਕਰਦਾ ਕਿ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਸਥਾਨ ਦੇਵੇ। ਓਮ ਸ਼ਾਂਤੀ ਸ਼ਾਂਤੀ ਓਮ।
ਮੈਂ Mohit Sandhu, district president sports cell Bhajpa, ਅੱਜ ਆਪਣੇ ਸ਼ਰਧਾ ਸੁਮਨ MILKHA SINGH ਜੀ ਨੂੰ ਅਰਪਿਤ ਕਰਦਾ ਹਾਂ। ਕੱਲ੍ਹ ਸਾਨੂੰ ਰਾਤ ਨੂੰ ਲੇਟ ਨਾਈਟ ਪਤਾ ਲੱਗਾ ਕਿ ਚਲਾਣਾ ਅਕਾਲ ਚਲਾਣਾ ਕਰ ਗਏ ਆ। ਇਹਨਾਂ ਦਾ ਘਾਟਾ ਸਾਡੇ ਦੇਸ਼ ਨੂੰ ਕਦੀ ਵੀ ਪੂਰਾ ਨਹੀਂ ਹੋਣਾ। ਇਹਨਾਂ ਨੇ ਸਾਡੇ ਦੇਸ਼ ਦਾ ਨਾਮ ਇੰਨਾ ਕੁ ਜ਼ਿਆਦਾ ਰੌਸ਼ਨ ਕੀਤਾ ਕਿ ਜਿਹੜਾ ਆਉਣ ਵਾਲੇ ਸਮਾਂ ਤੱਕ ਬਹੁਤ ਔਖਾ ਹੈ। ਇਹਨਾਂ ਨੇ ਸਾਡੇ ਦੇਸ਼ ਨੂੰ ਗੋਲਡ ਮੈਡਲ ਜਿਤਾਏ ਨੇ। ਅੱਜ ਤੱਕ ਇਹ ਜਿੰਨੇ ਵੀ ਆਪਣੇ ਬੱਚੇ ਆ, ਇਹ ਸਾਰਿਆਂ ਦੇ ਯੂਥ ਆਈਕਨ ਨੇ। ਸਾਰੇ ਬੱਚੇ ਇਹਨਾਂ ਨੂੰ ਫੋਲੋ ਕਰਦੇ ਆ। ਮੈਂ ਆਪਣੀ ਪਾਰਟੀ ਅਤੇ ਆਪਣੇ ਟੀਮ ਵੱਲੋਂ ਸਾਰਿਆਂ ਨੂੰ ਸਾਰਿਆਂ ਵੱਲੋਂ ਸ਼ਰਧਾ ਸੁਮਨ ਭੇਟ।
Hoshiarpur ਤੋਂ ਦਲਜੀਤ ਅਜਨੋਹਾ ਦੀ ਰਿਪੋਰਟ, S M Z news.